ਲੁਧਿਆਣਾ ‘ਚ ਲੈਂਡ ਪੋਲਿੰਗ ਸਕੀਮ ਦੇ ਵਿਰੋਧ ਵਿੱਚ ਭਾਜਪਾ ਵੱਲੋਂ ਪੱਤਰਕਾਰ ਵਾਰਤਾ ਕੀਤੀ ਗਈ, ਜਿਹਨੂੰ ਲੁਧਿਆਣਾ ਜ਼ਿਲ੍ਹਾ ਸ਼ਹਿਰੀ ਦੇ ਪ੍ਰਧਾਨ ਰਜਨੀਸ਼ ਧੀਮਾਨ ਅਤੇ ਮਹਾਮੰਤਰੀ ਰਾਕੇਸ਼ ਠਾਕੁਰ ਦੇ ਵੱਲੋਂ ਹੈ ਜਿਹੜਾ ਸੰਬੋਧਨ ਕੀਤਾ ਗਿਆ। ਦੱਸ ਦਈਏ ਕਿ ਰਾਕੇਸ਼ ਠਾਕੁਰ ਨੇ ਸਰਕਾਰ ਵੱਲੋਂ ਲਿਆਂਦੀ ਇਸ ਪਾਲਿਸੀ ਦਾ ਵਿਰੋਧ ਕੀਤਾ ਹੈ ਤੇ ਕਿਹਾ ਕਿ ਇਸ ਨੂੰ ਲੈ ਕੇ ਬੂਥ ਪੱਧਰ ਤੇ ਵਰਕਰਾਂ ਸਮੇਤ ਲੋਕਾਂ ਨੂੰ ਜਾਗਰੂਕ ਕੀਤਾ ਜਾਵੇਗਾ। ਇਹੀ ਨਹੀਂ, ਇਸ ਮੌਕੇ ਤੇ ਉਹਨਾਂ ਦੇ ਵੱਲੋਂ ਇਹ ਜਿਹੜਾ ਕਿਹਾ ਗਿਆ ਹੈ ਕਿ ਲੈਂਡ ਪੋਲਿੰਗ ਸਕੀਮ ਦੇ ਤਹਿਤ ਕਈ ਪਿੰਡਾਂ ਨੂੰ ਉਜਾੜਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ।
ਸਭ ਮੀਡੀਆ ਦੇ ਸਾਥੀਆਂ ਦਾ ਮੈਂ ਇੱਥੇ ਆਉਣ 'ਤੇ ਸਵਾਗਤ ਵੀ ਕਰਦਾ ਔਰ ਧੰਨਵਾਦ ਵੀ ਕਰਦਾ। ਸਾਥੀਓ, ਅਧਿਅਕਸ਼ ਜੀ ਨੇ ਜਿੱਦਾਂ ਗੱਲ ਕੀਤੀ ਹੈ ਤੁਹਾਡੇ ਸਾਹਮਣੇ ਕਿ ਅੱਜ ਦਾ ਜਿਹੜਾ ਮੇਨ ਮੁੱਦਾ ਹੈ, ਲੈਂਡ ਪੂਲਿੰਗ ਪਾਲਿਸੀ ਲੈ ਕੇ ਆਮ ਆਦਮੀ ਪਾਰਟੀ ਆਈ ਹੈ, ਔਰ ਅਸੀਂ ਸਭ ਜਾਣਦੇ ਹਾਂ ਕਿ ਪੂਰੇ ਪੰਜਾਬ 'ਚ ਇਹਦੀ ਹਾਹਾਕਾਰ ਮਚੀ ਹੋਈ ਹੈ ਇਸ ਵੇਲੇ। ਦਿੱਲੀ ਦੇ ਵਿੱਚ ਲਿਕਰ ਪਾਲਿਸੀ ਦਾ ਇੱਕ ਬਹੁਤ ਬੜਾ ਸਕੈਂਡਲ ਆਮ ਆਦਮੀ ਪਾਰਟੀ ਦੇ ਨਾਮ ਚੜ੍ਹਿਆ ਸੀ ਔਰ ਬਹੁਤ ਸਾਰੇ ਲੋਕ ਜੇਲ੍ਹਾਂ 'ਚ ਵੀ ਗਏ। ਔਰ ਮੇਰਾ ਇਹ ਮੰਨਣਾ ਹੈ ਕਿ ਇਹ ਜਿਹੜਾ ਲੈਂਡ ਪੂਲਿੰਗ ਪਾਲਿਸੀ ਜਿਹੜੀ ਲੈ ਕੇ ਆ ਰਹੇ ਨੇ, ਉਸ ਤੋਂ ਵੀ ਵੱਡਾ ਇੱਕ ਸਕੈਂਡਲ ਜਿਹੜਾ ਹੈ ਪੰਜਾਬ 'ਚ ਆਮ ਆਦਮੀ ਪਾਰਟੀ ਵੱਲੋਂ ਸਾਹਮਣੇ ਨਜ਼ਰ ਆਏਗਾ ਆਉਣ ਵਾਲੇ ਦਿਨਾਂ 'ਚ। ਦਿਨ ਦਿਹਾੜੇ ਲੁੱਟ ਨਾਮ ਦਿੱਤਾ ਗਿਆ ਹੈ ਸਾਡੇ ਭਾਰਤੀ ਜਨਤਾ ਪਾਰਟੀ ਵੱਲੋਂ, ਔਰ ਇਹ ਲੁੱਟ ਹੈ ਕਿਸਾਨਾਂ ਦੀ ਜ਼ਮੀਨਾਂ ਦੀ। ਪੰਜਾਬ ਇੱਕ ਕ੍ਰਿਸ਼ੀ ਪ੍ਰਧਾਨ ਸੂਬਾ ਹੈ। ਅਸੀਂ ਆਪਣੇ ਕਿਸਾਨ ਨੂੰ ਅੰਨਦਾਤਾ ਕਹਿੰਦੇ ਹਾਂ, ਔਰ ਸਾਡੇ ਸੂਬੇ ਦਾ ਹੀ ਨਹੀਂ, ਪੂਰੇ ਦੇਸ਼ ਦੇ ਅਨਾਜ ਦੀ ਜਿਹੜੀ ਆਪੂਰਤੀ ਹੈ ਉਹ ਪੂਰੀ ਕਰਦਾ ਹੈ ਪੰਜਾਬ ਦਾ ਕਿਸਾਨ। ਔਰ ਅੱਜ ਆਮ ਆਦਮੀ ਪਾਰਟੀ ਚਾਲੀ ਹਜ਼ਾਰ ਏਕੜ ਇਹਨਾਂ ਕਿਸਾਨਾਂ ਦੇ ਹੱਥੋਂ ਖੋਹਣ ਦੀ ਇੱਕ ਪਲੈਨਿੰਗ ਨਾਲ ਚੱਲ ਰਹੀ ਹੈ। ਵੈਸੇ ਕਿਹਾ ਜਾ ਰਿਹਾ ਹੈ ਕਿ ਸਵੇਛਾ ਨਾਲ ਤੁਸੀਂ ਆਪਣਾ ਜਗ੍ਹਾ ਦੇਣਾ ਚਾਹੁੰਦੇ ਹੋ, ਲੇਕਿਨ ਇਹ ਦੇਖੋ ਕਿ ਨੋਟੀਫਿਕੇਸ਼ਨ ਤੋਂ ਬਾਅਦ ਕਿਸਾਨ ਆਪਣੀ ਜਗ੍ਹਾ ਨਾ ਵੇਚ ਸਕਦਾ ਹੈ, ਨਾ ਉੱਤੇ ਲੋਨ ਲੈ ਸਕਦਾ ਹੈ, ਔਰ ਉਹ ਜਿਹੜੀ ਜਗ੍ਹਾ ਹੈ ਉਹ ਇੱਕ ਤਰੀਕੇ ਦੇ ਨਾਲ ਸਰਕਾਰ ਆਪਣੇ ਕਾਬੂ ਲੈ ਲੈਂਦੀ ਹੈ। ਔਰ ਕਿਸਾਨ ਕਰੇਗਾ ਕੀ, ਉਹਨੂੰ ਛੁਡਵਾਏਗਾ ਕਿੱਦਾਂ, ਜੇ ਉਹ ਚਾਹੁੰਦਾ ਹੀ ਨਹੀਂ ਹੈ ਕਿ ਮੈਂ ਇਹਦੇ ਵਿੱਚ ਪੂਲ ਕਰਾਂ? ਤਾਂ ਉਸ ਸਾਰੀ ਗੱਲ ਦਾ ਕੋਈ ਕਲੈਰਿਟੀ ਨਾਲ ਕੋਈ ਜਵਾਬ ਨਹੀਂ ਸਰਕਾਰ ਕੋਲ। ਹੁਣ ਜਿਹੜੀ ਲੇਟੈਸਟ ਇੱਕ ਹੋਰ ਗੱਲ ਆ ਰਹੀ ਹੈ ਸਰਕਾਰ ਵੱਲੋਂ, ਉਹ ਤੇ ਇਹ ਵੀ ਆ ਰਹੀ ਹੈ ਕਿ ਲਗਭਗ ਇੱਕੀ ਹਜ਼ਾਰ ਏਕੜ ਹੋਰ ਜਿਹੜਾ ਹੈ ਉਹ ਇੰਡਸਟਰੀਅਲ ਡਿਵੈਲਪਮੈਂਟ, ਇੰਡਸਟਰੀਅਲ ਜਿਹੜੇ ਪਲਾਟਸ ਹੈ ਉਹਨਾਂ ਦੇ ਡਿਵੈਲਪਮੈਂਟ ਦੇ ਵਾਸਤੇ ਵੀ ਇੱਕ ਕਬਜ਼ਾ ਕਰਨ ਜਾ ਰਹੀ ਹੈ। ਔਰ ਇਹ ਜਿਹੜਾ ਲੈਂਡ ਪੂਲਿੰਗ ਦੀ ਜਿਹੜੀ ਇਹ ਸਾਰੀ ਯੋਜਨਾ ਹੈ, ਇਹਦੇ 'ਚ ਸਭ ਤੋਂ ਜ਼ਿਆਦਾ ਇਫੈਕਟਿਵ ਹੈ ਇਫੈਕਟਿਵ ਕੋਈ ਜ਼ਿਲ੍ਹਾ ਹੈ ਤਾਂ ਉਹ ਲੁਧਿਆਣਾ ਹੈ। ਲੁਧਿਆਣੇ ਦੇ ਵਿੱਚ ਅਸੀਂ ਸਭ ਜਾਣਦੇ ਹਾਂ ਕਿ ਬੜੇ ਸਕੇਲ 'ਚ ਇਹਨਾਂ ਨੇ ਨੋਟੀਫਾਈ ਕਰਨ ਦੀ ਪਲੈਨਿੰਗ ਕੀਤੀ ਹੈ। ਲਗਭਗ ਤੇਈ ਹਜ਼ਾਰ ਏਕੜ ਜਿਹੜਾ ਹੈ, ਚਾਲੀ ਹਜ਼ਾਰ ਏਕੜ ਚੋਂ ਕੱਲਾ ਲੁਧਿਆਣੇ 'ਚ ਹੀ ਇਹਨਾਂ ਨੇ ਇਸ ਲੈਂਡ ਪੂਲਿੰਗ ਪਾਲਿਸੀ ਦੇ ਅੰਡਰ ਇਹਨਾਂ ਨੂੰ ਨੋਟੀਫਾਈ ਕਰਨਾ ਹੈ। ਅਲੱਗ-ਅਲੱਗ ਡਿਟੇਲਸ ਨੇ।
Ludhiana Live ਲਈ ਸੁਰਿੰਦਰ ਸੋਨੀ ਦੀ ਰਿਪੋਰਟ।